ਗੈਰ ਰਾਜਨੀਤਿਕ ਸੰਯੁਕਤ ਕਿਸਾਨ ਮੋਰਚੇ ਵੱਲੋਂ ਸ਼ੁਰੂ ਕੀਤੇ ਦੂਜੇ ਸੰਘਰਸ਼ ਜੋ ਕਿ ਖਨੌਰੀ ਬਾਰਡਰ ਤੇ ਚੱਲ ਰਿਹਾ, ਜਗਜੀਤ ਸਿੰਘ ਡੱਲੇਵਾਲ ਜੀ ਦੇ ਅਹਿਮ ਆਪਣਾ ਰੋਲ ਅਦਾ ਕਰਦੇ ਹੋਏ, ਅਗਵਾਈ ਕਰਦੇ ਹੋਏ ਇੱਕ ਜੀਵਨ ਦੀ ਅਹਿਮ ਕੜੀ ਤੇ ਖੜੇ ਹਨ, ਜਿਸ ਦੇ ਵਿੱਚ ਬਹੁਤ ਸਾਰੀਆਂ ਦੇਸਾਂ ਵਿਦੇਸ਼ਾਂ ਤੋਂ ਇਲਾਵਾ ਸਾਡੇ ਪੰਜਾਬ ਦੇ ਵੱਖ-ਵੱਖ ਜਿਹੜੇ ਜ਼ਿਲ੍ਹੇ ਨੇ ਉਹਨਾਂ ਦੇ ਵਿੱਚੋਂ ਬਹੁਤ ਸਾਰੀਆਂ ਸੰਗਤਾਂ ਦੇ ਰੂਪ ਦੇ ਵਿੱਚ ਧਾਰਮਿਕ ਜਥੇਬੰਦੀਆਂ ਔਰ ਰਾਜਨੀਤਿਕ ਆਗੂ ਵੀ ਇੱਥੇ ਸ਼ਮੂਲੀਅਤ ਕਰ ਰਹੇ ਨੇ। ਇਸ ਦੇ ਸੰਬੰਧ ਵਿੱਚ ਵੱਡਾ ਜਿਹੜਾ ਜੋਸ਼ ਉਮੜਦਾ ਜਾ ਰਿਹਾ ਤੇ ਬਹੁਤ ਸਾਰੇ ਲੋਕ ਇੱਥੇ ਜਿਹੜੀਆਂ ਹੋਰ ਕਿਸਾਨ ਜਥੇਬੰਦੀਆਂ ਦੇ ਆਗੂ ਨੂੰ ਉਹਨਾਂ ਨੂੰ ਵੀ ਕੋਸਦੇ ਨਜ਼ਰ ਆ ਰਹੇ ਨੇ। ਤੇ ਅਸੀਂ ਇਸ ਜੋ ਨੇੜੇ ਹੋ ਕੇ ਦੇਖਣ ਦੀ ਕੋਸ਼ਿਸ਼ ਕੀਤੀ ਆ, ਉਸ ਦੀ ਤਸਵੀਰ ਆਪ ਜੀ ਦੇ ਸਾਹਮਣੇ ਪੇਸ਼ ਕਰ ਰਹੇ ਹਾਂ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਮੈਂ ਸਾਰੇ ਜਿੰਨੇ ਵੀ ਜਿੱਥੇ ਵੀ ਕਿਸਾਨ ਵਸਦਾ ਉਹਨਾਂ ਨੂੰ ਸਾਰਿਆਂ ਨੂੰ ਕਹੂੰਗੀ ਕਿ ਜਗਜੀਤ ਸਿੰਘ ਡੱਲੇਵਾਲ ਦਾ ਜ਼ਰੂਰ ਸਾਥ ਦਿਓ, ਕਿਉਂਕਿ ਹੁਣ ਆਪਾਂ ਨੂੰ ਬਹੁਤ ਲੋੜ ਹੈ ਇਸ ਸੰਘਰਸ਼ ਦੀ, ਕਿਉਂਕਿ ਜਿਹੜੀਆਂ ਸਾਨੂੰ ਵਾਅਦੇ ਕਰਕੇ ਸਰਕਾਰਾਂ ਮੁੱਕਰੀਆਂ ਨੇ, ਅਸੀਂ ਉਹ ਉਹ ਵਾਅਦੇ ਅਸੀਂ ਚਾਹੁੰਦੇ ਹਾਂ ਕਿ ਉਹ ਸਾਡੇ ਪੂਰੇ ਹੋਣ। ਤੇ ਆਪਾਂ ਇੱਥੇ ਅੱਜ ਫਰੀਦਕੋਟ ਦੀ ਪੂਰੀ ਸੰਗਤ ਨਾਲ ਇੱਕ ਦਿਨ ਪਹਿਲਾਂ ਵੀ ਅਸੀਂ ਜਥਾ ਲੈ ਕੇ ਆਏ ਸੀ ਤੇ ਅੱਜ ਫੇਰ ਅਸੀਂ ਜਥੇ ਦੇ ਰੂਪ ਦੇ ਵਿੱਚ ਆਏ ਹਾਂ। ਤੇ ਅਸੀਂ ਇੱਥੇ ਕਿਸਾਨਾਂ ਦੀ ਲੋੜ ਅਨੁਸਾਰ ਜਿਵੇਂ ਦੇਖਿਆ ਕਿ ਸਾਨੂੰ ਇੰਨੀ ਠੰਡ ਦੇ ਵਿੱਚ ਵਿਚਾਰੇ ਬੈਠੇ ਨੇ, ਤੇ ਅਸੀਂ ਇਹਨਾਂ ਲਈ ਗਰਮ ਪਾਣੀ ਵਾਲੀਆਂ ਟੈਂਕੀਆਂ, ਤੀਹ ਟੈਂਕੀਆਂ ਲੈ ਕੇ ਆਏ ਹਾਂ ਤੇ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਇਹਨਾਂ ਲਈ ਕੰਬਲ ਤੇ ਗੱਦਿਆਂ ਦਾ ਵੀ ਪ੍ਰਬੰਧ ਕਰਾਂਗੇ। ਹਾਂਜੀ, ਅਸੀਂ ਖੇਤੀਬਾੜੀ ਮੰਤਰੀ ਨਾਲ ਗੱਲ ਕਰਦੇ ਕੀਤੀ ਹੈ, ਇਸ ਚੀਜ਼ ਮੀਟਿੰਗ ਕੀਤੀ ਸੀਗੀ ਤੇ ਉਹਨਾਂ ਨੇ ਵਿਸ਼ਵਾਸ ਦਿਵਾਇਆ ਕਿ ਅਸੀਂ ਕਰਾਂਗੇ, ਜ਼ਰੂਰ ਸਹਿਯੋਗ ਕਰਾਂਗੇ। ਤੇ ਮੈਂ ਪੰਜਾਬ ਨੂੰ ਸਾਰਿਆਂ ਨੂੰ ਕਹਿੰਦੀ ਹਾਂ ਕਿ ਇੱਕ ਵਾਰ ਇਕੱਠੇ ਹੋ, ਹੁਣ ਇਕੱਠੇ ਹੋਣ ਦਾ ਵੇਲਾ, ਇਹ ਨਾ ਹੋਵੇ ਕਿ ਉਧਰੋਂ ਭਾਈ ਸਾਹਿਬ ਨੂੰ ਕੁਝ ਹੋ ਜਾਏ ਤੇ ਫਿਰ ਤਾਂ ਇੱਥੇ ਡਾਰਾਂ ਦੀਆਂ ਡਾਰਾਂ ਬਣ ਕੇ ਜਥੇਬੰਦੀਆਂ ਵੀ ਪਹੁੰਚਣਗੀਆਂ ਤੇ ਸੰਗਤਾਂ ਵੀ ਆਉਣਗੀਆਂ। ਵੇਲਾ ਹੁਣ ਹੈ, ਜੇ ਹੁਣ ਸਾਂਭਿਆ ਜਾਊਗਾ ਤੇ ਪੰਜਾਬ ਦਾ ਭਲਾ ਹੋ ਜਾਊਗਾ, ਨਹੀਂ ਤਾਂ ਫਿਰ ਤੁਹਾਨੂੰ ਪਤਾ ਹੀ ਆ ਕਿ ਬਹੁਤ ਵੱਡਾ ਇੱਕ ਜਿਹੜਾ ਆਪਣੇ ਕੋਲੋਂ ਹੀਰਾ ਉਹ ਗਵਾਇਆ ਜਾਣਾ। ਜਿਵੇਂ ਕੀ ਹੈ, ਮਰਜ਼ੀ ਤੁਹਾਡੇ ਸਾਰਿਆਂ ਦੀ ਭਲੇ ਲਈ ਹੈ ਨਾ, ਕਿਸਾਨਾਂ ਦੇ ਭਲੇ ਲਈ ਬੈਠੇ ਨੇ ਉਹ, ਕਿਹੜਾ ਕਿ ਆਪਣੇ ਘਰ ਦੇ ਲਈ ਬੈਠੇ ਨੇ ਜਾਂ ਕੋਈ ਨਿੱਜੀ ਉਹਨਾਂ ਦੀ ਕੋਈ ਮੰਗ ਹੈ। ਸਾਰੇ ਕਿਸਾਨ, ਸਾਰੇ ਪੰਜਾਬ ਦੀ ਮੰਗ ਹੈ, ਹਰਿਆਣੇ ਦੀ ਮੰਗ ਹੈ, ਸਾਰਿਆਂ ਦੀ ਮੰਗ ਹੈ, ਉਹ ਕੋਈ ਆਪਣੀ ਨਿੱਜੀ ਲਈ ਨਹੀਂ ਬੈਠੇ। ਮੈਂ ਉਹਨਾਂ ਨੂੰ ਇਹੀ ਕਹਿਣਾ ਚਾਹੂੰਗੀ ਕਿ ਜੇ ਆਪਣੇ ਜਿਹੜੀ ਇਹ ਜਥੇਬੰਦੀਆਂ ਤੋਂ ਉੱਪਰ ਆਪਣੇ ਉਹਦੇ ਤੋਂ ਉੱਪਰ ਉੱਠ ਕੇ ਇੱਕ ਕਿਸਾਨ ਦਾ ਸਾਥ ਦਿਓ। ਤੁਸੀਂ ਵੀ ਇੱਕ ਕਿਸਾਨ ਹੋ, ਜੇ ਤੁਸੀਂ ਨਹੀਂ ਉਹਨਾਂ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੋਗੇ, ਕੱਲ੍ਹ ਨੂੰ ਤੁਹਾਡੇ ਇੱਥੇ ਆਉਣ ਦਾ ਵੀ ਕੋਈ ਮਤਲਬ ਨਹੀਂ ਰਹਿ ਜਾਊਗਾ।
ले आने के लिए संसाधनों की कोई कमी नहीं है। फिर एक बात बता, आप जमींदार हैं, अपने पास तो अपना साधन ट्रैक्टर है, ये लैंड क्रूजर तो अपना पे है को नहीं, ट्रेन के मालिक आप हैं को नहीं, अपना भी जो चीज है नहीं आप उसी के माध्यम से जान लाग रहे हैं, उस पर भी नहीं जान देंगे, पैदल जाओ पैदल भी नहीं जान देंगे। आम आदमी तो किसान है, आम आदमी है ये सब, ये कोई ना उग्रवादी ना कोई आतंकवादी, सरकार से कुछ भी कहे जाओ, ये तो अपनी कहीं लड़ाई लड़ रहे हैं, शांति प्रिय लड़ रहे हैं। इसमें दखल अंदाजी कौन कर रहा है, परेशान कौन कर रही है?